ਉਹ ਪੰਜਾਬ ਦੇ ਲੋਕੋ ਹੱਥ ਬਣਾ ਲਓ। ਛੋਡੇ ਅਗੇ ਹੱਥ ਜੋੜਦੇ ਆਂ। ਆਹ ਖੜੇ ਆਂ ਬੁੱਢੇ ਦਰਿਆ ਦੇ ਸਾਨੂੰ 7-8 ਸਾਲ ਹੋ ਗਏ ਭਰਾਬੋ ਆ ਜਹਰ ਓਏ। ਉਹ ਧੂਆਂ ਦੇਖਣ ਲੱਗ ਗਿਆ ਉਹ ਸਰਕਾਰਾਂ ਨੂੰ ਪਰਚੇ ਦੇਣ ਲੱਗੀਆਂ ਸਰਕਾਰਾਂ ਰੈਡ ਐਂਟਰੀਆਂ ਕਰਨ ਲੱਗੀਆਂ ਹੋਣਗੀਆਂ ਜਮਾਂ ਬੰਦਿਆਂ ਤੇ ਜੁਰਮਾਨੇ ਵਧਾ ਤੇ ਡੀ.ਆਰ.ਸੀ.ਐਸ.ਐਸ.ਪੀ ਭੱਜੇ ਫਿਰਦੇ ਓਏ ਆਹ ਜਹਰ ਓਏ 9 ਕਰੋੜ ਲੀਟਰ ਓਏ ਰੋਜ਼ ਆਹ ਛੋਡੇ ਬੁੱਢਾ ਦਰਿਆ ਆ ਪੈਂਦਾ ਆ ਕਿ ਆ ਸਤ ਲੁੱਟ ਮਿਲ ਗਿਆ ਇੱਥੇ। ਉਹ ਮਾਰਦੇ ਉਹ ਸਾਰਾ ਦੱਖਣੀ ਮਾਲਵਾ ਦੇ ਲੈ ਕੇ ਰਾਜਸਥਾਨ ਤੱਕ ਦੇ ਲੋਕ 3 ਕਰੋੜ ਬੰਦਾ ਪੀੜਤਾ ਉਹ ਘਰ ਘਰ ਕ ਤਾਰੇ ਪੀੜੀਏ ਕਿਡਨੀਆਂ ਆਰਡਰੀਆਂ ਨੇ ਕਿਹੜੀ ਕੜੀ ਬਿਮਾਰੀ ਜਿਹੜੀ ਤੁਹਾਨੂੰ ਨਹੀਂ ਚੰਮੜ ਰਹੀ ਓਏ ਜਵਾਖ ਜਮਨ ਦੀ ਸ਼ਕਤੀ ਖਤਮ ਹੋ ਰਹੀ ਹੈ ਸਾਡੇ ਚ ਓ ਪੰਜਾਬ ਦੇ ਲੋਕੋ ਇਹ ਕੁਝ ਨਹੀਂ ਕਰਦੇ ਐਨਜੀਟੀ ਦੇ ਐਲਾਨ ਹੋ ਗਏ ਹੁਕਮ ਆ ਗਏ ਪੰਜਾਬ ਪੋਲੂਸ਼ਨ ਬੋਰਡ ਦੇ ਹੁਕਮ ਆ ਗਏ ਸੈਂਟਰ ਬੋਰਡ ਦੇ ਹੁਕਮ ਆ ਗਏ ਓਏ ਬੰਦ ਨਹੀਂ ਹੋ ਰਿਹਾ ਓਏ ਬੰਦ ਨਹੀਂ ਹੋ ਰਿਹਾ ਲੋਕੋ ਉੱਠ ਖੜੋ ਓਏ ਬਾਜੋ ਆ ਤੁਸੀਂ ਆ ਕੇ ਤੈਨੂੰ ਦਸੰਬਰ ਨੂੰ ਅਸੀਂ ਆ ਜਹਿਰਾ ਰੋਕਣੀਆਂ ਨੇ ਆ 9 ਕਰੋੜ ਲੀਟਰ ਪਾਣੀ ਜ਼ਹਿਰ ਕੈਮੀਕਲ ਦਾ ਥੋੜਾ ਵਿਅਕ ਪਾਕਿਸਤਾਨ ਨੂੰ ਅੱਗੇ ਨਹਰਾ ਰਹੀ ਹੈ ਕਿ ਪਤਨੋਂ ਨਿਕਲ ਕੇ ਸਾਨੂੰ ਮਾਰਿਆ ਜਾ ਰਿਹਾ ਹੈ ਇਹ 3 ਦਸੰਬਰ ਨੂੰ ਬੰਦ ਕਰਨ ਜਾ ਰਹੇ ਹਾਂ ਓਏ ਹੱਥ ਬੰਨ੍ਹ ਕੇ ਬੇਨਤੀ ਆਉਦੇ ਕੋਈ ਵੀ ਬੰਦਾ ਪੰਜਾਬ ਦਾ ਮਾਵਾ ਭੈਣਾ ਨੌਜਵਾਨ ਬਜ਼ੁਰਗ ਘਰੇ ਨਾਲ ਖੜੋ ਜੇ ਆਪਣੀਆਂ ਨਸਲਾਂ ਆਪਣੇ ਜਵਾਕ ਆਪਣੇ ਆਪ ਨੂੰ ਆਪਣੀਆਂ ਪੀੜੀਆਂ ਬਚਾਉਣੀਆਂ ਬਾਈ 3 ਦਸੰਬਰ ਨੂੰ ਸਾਨੂੰ ਹੌਕਾ ਦੇਵਾਂਗੇ ਉਦੋਂ ਪਹਿਲਾਂ ਵੀ ਹੌਕਾ ਦੇਵਾਂਗੇ ਕਿੱਥੇ ਇਕੱਠੇ ਹੋਣਾ ਕਿੱਥੋਂ ਇਹ ਰੋਕਣਾ ਸਾਰਾ ਦੱਸਾਂਗੇ ਬਾਈ ਹੱਥ ਬੰਨ੍ਹ ਕੇ ਬੇਨਤੀ ਆਓ ਭਲਾਓ ਹੱਥ ਲਵਾ ਲਓ ਉਹ ਸਾਡਾ ਕੋਈ ਨਿੱਜੀ ਮਫਾਦ ਨਹੀਂ ਆ ਸਾਡਾ ਕੋਈ ਨਿੱਜੀ ਲਾਜਤ ਨਹੀਂ ਆ ਰੋਜ਼ ਕਲਪਦਿਆਂ ਰੋਹ ਪ ਸਿਰਫ ਤੇ ਸਫਸਤ ਕਰਕੇ ਵੀ ਸਾਡੀ ਹੋਂਦ ਜਉਂਦੀ ਰਹੇ ਜੇ ਇਹ ਸੱਭੇ ਤਾਂ ਜਉਂਦੀ ਰਹੇ ਸਾਡੀਆਂ ਨਸਲਾਂ ਪੀੜੀਆਂ ਜਵਾਕ ਉਹਨਾਂ ਨਾਲ ਭਵਿੱਖ ਇੱਥੇ ਜਉਂਦਾ ਰਹੇ ਇਹ ਦੁਨੀਆ ਇਹ ਧਰਤੀ ਆਬਾਦ ਰਹੇ ਇਹ ਖਿੱਤਾ ਆਬਾਦ ਰਹੇ ਓਏ ਆ ਸਤਲੋ ਜੋਏ ਆ ਦਸ਼ਮੇਸ਼ ਪਤਕਰ ਗੋਬਿੰਦ ਸਿੰਘ ਨੇ ਇਹ ਸਤਲੋ ਦੇ ਵਿੱਚੋਂ ਪਾਣੀ ਲੈ ਕੇ ਜਲ ਲੈ ਕੇ ਅਮਰਤਿਆਰ ਕੀਤਾ ਸੀ ਤੇ ਅੱਜ ਆ ਦੇਖੋ ਕੀ ਬਣਾਤਾ ਸਤਲੋ ਇਹਦਾ ਹਾਂ ਭਾਈ ਇਹ ਪਤਾ ਕਿਉਂ ਹੋ ਰਿਹਾ ਸਾਰਾ ਕੁਝ ਕਿ ਤੁਸੀਂ ਨਹੀਂ ਬੋਲਦੇ ਜੇ ਤੁਸੀਂ ਬੋਲੂਗੇ ਨਾ ਫਿਰ ਸਭ ਕੁਝ ਹੋ ਚੁੱਕਾ ਆ ਪਾਣੀ ਇਸ ਸ਼ਰੀਅਮ ਮੌਤ ਵੰਡੀ ਜਾ ਰਹੀ ਹੈ ਯਾਰ ਕੋਈ ਲੋਕ ਛਪਕੇ ਤਾਂ ਨਹੀਂ ਇਹ ਡਰਗਾਂ ਨੂੰ ਚੋਰੀ ਤਾਂ ਨਹੀਂ ਕਤਲ ਕਰਕੇ ਕੋਈ ਭੱਜ ਤਾਂ ਨਹੀਂ ਗਿਆ ਇਸ ਸ਼ਰੀਅਮ ਤੇ ਇਸ ਕਤਲ ਤੇ ਬੋਲੂਗੇ ਨਹੀਂ ਆ ਕੈਨੇਡਾ ਚ ਜੋ ਹੋਇਆ ਉਹ ਵੀ ਤਾਂ ਹੋ ਰਿਹਾ ਹੈ ਕਿ ਇੱਥੇ ਲੋਕ ਵੰਡੇ ਜਾ ਸਕਦੇ ਨਹੀਂ ਇਹਨਾਂ ਨੂੰ ਵੋਟਾਂ ਪੈਣਗੀਆਂ ਆ ਪੋਲੂਸ਼ਨ ਨੂੰ ਲੈ ਕੇ ਜੋ ਦਿੱਲੀ ਚ ਬੋਲਿਆ ਜਾ ਰਿਹਾ ਹੈ ਇਹ ਸਾਰਾ ਕੁਝ ਇਹ ਸਭ ਝੂਠ ਕਿਉਂ ਬੋਲਿਆ ਜਾ ਰਿਹਾ ਨੋ ਡਾਊਟ ਹੈ ਲੀਡਰ ਗੰਦੇ ਨੇ ਐਡਮਿਨਿਸਟ੍ਰੇਟਰ ਗੰਦੇ ਨੇ ਪਰ ਤੁਸੀਂ ਤੁਸੀਂ ਕੀ ਕਰ ਰਹੇ ਹੋ ਇਹ ਮੰਨ ਲੋ ਜੋੜੀ ਬੈਜ ਜਾਂਦੇ ਨੇ ਕੁਰਸੀਆਂ ਤੇ ਆ ਜੋ ਅੱਜ ਸਾਨੂੰ ਇੱਥੇ ਪਿੰਡ ਵਾਲੇ ਇਕੱਠੇ ਹੋਏ ਆਂਦੇ ਜੀ 60 ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂ ਸਾਡੇ ਪਿੰਡਾਂ ਚ ਪਰ ਇਹਨਾਂ ਪਿੰਡ ਵਾਲਿਆਂ ਦੇ ਨਾਲ ਨਾਲ ਇਹ ਵੀ ਕਿਹਾ ਕਿ ਸਾਡੇ ਪਿੰਡ ਵਾਲਿਆਂ ਦਾ ਲੀਡਰਾਂ ਤੋਂ ਵਿਸ਼ਵਾਸ ਉੱਠ ਗਿਆ ਓਏ ਮੈਂ ਕਹਿੰਦਾ ਮਤਲਬ ਤੁਸੀਂ ਇਕੱਠੇ ਨਹੀਂ ਹੋਉਂਗੇ ਬਲਕਿ ਉਹਨਾਂ ਲੀਡਰਾਂ ਨੂੰ ਪਨਿਸ਼ ਕਰੋ ਬੋਲਣਾ ਨਾ ਛੱਡੋ ਸਾਡੇ ਉਲਟ ਹੋ ਰਿਆ ਲਖੇ ਸਾਡੇ ਕੀ ਹੋ ਰਿਹਾ ਕਿ ਲੋਕਾਂ ਦਾ ਚੰਗੇ ਕੰਮ ਤੋਂ ਵਿਸ਼ਵਾਸ ਉੱਠ ਗਿਆ ਚੰਗੇ ਕੰਮ ਤੋਂ ਵਿਸ਼ਵਾਸ ਨਾ ਚੱਕੋ ਬਲਕਿ ਜਿਹੜੇ ਇਹੋ ਜੇ ਲੀਡਰ ਨੇ ਉਹਨਾਂ ਨੂੰ ਪਨਿਸ਼ ਕਰੋ ਅੱਜ ਵੀ ਤੁਸੀਂ ਉਹਨਾਂ ਨੂੰ ਵੋਟਾਂ ਪਾਉਣੀ ਹੈ ਉਹਨਾਂ ਪਾਰਟੀਆਂ ਨੂੰ ਕੀ ਉਹਨਾਂ ਤੋਂ ਕਦੇ ਪੁੱਛ ਨਹੀਂ ਸਕਦੇ ਆ ਪਾਣੀ ਕਿਵੇਂ ਗੰਦਾ ਹੋਇਆ ਕੀ ਪੁੱਛ ਨਹੀਂ ਸਕਦੇ ਆ ਆਪਦੇ ਮੁੱਖ ਮੰਤਰੀ ਦਾ ਪ੍ਰਧਾਨ ਮੰਤਰੀ ਨੂੰ ਕੈਨੇਡਾ ਵਾਲੀ ਗਲਤ ਖਬਰ ਕਿਉਂ ਪ੍ਰਚਾਰੀ ਕੀ ਪੁੱਛ ਨਹੀਂ ਸਕਦੇ ਦਿੱਲੀ ਵਾਲੇ ਜਦੋਂ ਤੁਹਾਡੇ ਐਮਪੀ ਠੱਲਣ ਆ ਕੇ ਕਿ ਆ ਪੋਲੂਸ਼ਨ ਦਾ ਰੌਣਾ ਪਾਉਂਦੇ ਹੋ ਹੁਣ ਤਾਂ ਇੱਥੇ ਅੱਗ ਵੀ ਘਟ ਲੱਗੀ ਤਾਂ ਫਿਰ ਦਿੱਲੀ ਦਾ ਏਕਯੂ ਕਿਵੇਂ ਵੱਧ ਗਿਆ ਇਹਨਾਂ ਕਿੰਨੀਆਂ ਗੱਲਾਂ ਦਾ ਜ਼ਿਕਰ ਕਰੀਏ ਅੱਜ ਜੋ ਚਕਾਈ ਨਹੀਂ ਹੋ ਰਹੀਗੀ ਕੀ ਇਹ ਨਲਕੀ ਨਹੀਂਗੀ ਪੰਜਾਬ ਗਵਰਨਮੈਂਟ ਦੀ ਕੀ ਸੈਂਟਰ ਵਾਲਿਆਂ ਦੀ ਬਦਮਾਸ਼ੀ ਨਹੀਂਗੀ ਉਹਨਾਂ ਧੋਨਾ ਬਾਟੀਆਂ ਨੂੰ ਪੁੱਛੂਗੇ ਜਾਂ ਨਹੀਂ ਤੇ ਜੇ ਨਹੀਂ ਪੁੱਛੂਗੇ ਤਾਂ ਕੁਛ ਵੀ ਨਹੀਂ ਇਹ ਦੁਵੀਵਧਨ ਵਾਲਾ ਤੇ ਜੇ ਪੁੱਛੂਗੇ ਜੇ ਨਾਲ ਲੱਗੂਗੇ ਜਿਹੜੀ ਲੱਖੇ ਨੇ ਹੁਣੇ ਗੱਲ ਕਹੀ ਜੇ ਤੈਨ ਤਰੀਕ ਨੂੰ ਨਾਲ ਆਉਂਗੇ ਤੇ ਆ ਪਾਣੀ ਨੂੰ ਕਲਾ ਬੁੱਢਾ ਨਾਲਾ ਨਹੀਂ ਬੰਦ ਕਰਾਂਗੇ ਉਸ ਤੋਂ ਬਾਅਦ ਜਿੰਨੀਆਂ ਫੈਕਟਰੀਆਂ ਨੇ ਜੋ ਰਿਵਰਸ ਮੋਰ ਕਰਕੇ ਥੱਲੇ ਪਾਣੀ ਪਾਉਂਦੀਆਂ ਨੇ ਉਹਨਾਂ ਨੂੰ ਵੀ ਬੰਦ ਕਰਾਂਗੇ ਪਰ ਇਹ ਥੋੜੀ ਮਦਦ ਨਾਲ ਹੋਊਗਾ ਜੇ ਤੁਸੀਂ ਨਹੀਂ ਆਉਣਾ ਤਾਂ ਭਰਾਵਾ ਅਸੀਂ ਜਾਵਾਂਗੇ ਸਾਨੂੰ ਫੜ ਫੜੂ ਲੈਣਗੇ ਅਸੀਂ ਬਹਿ ਜਾਾਂਗੇ ਪਰ ਤੁਸੀਂ ਫਿਰ ਪੁੱਤੂਗੇ ਇਹਨੂੰ ਸੋ ਉੱਠਣਾ ਸ਼ੁਰੂ ਕਰੋ ਜਦੋਂ ਲੋਕ ਉੱਠ ਪੈਂਦੇ ਨੇ ਦੇਸ਼ਾਂ ਦੀ ਸਟੇਟਾਂ ਦੀ ਕੌਮਾਂ ਦੀ ਤਕਦੀਰ ਬਦਲ ਜਾਂਦੀ ਹੈ ਸੋ ਤਕਦੀਰ ਬਦਲਣਾ ਤੁਹਾਡੇ ਹੱਥ ਚ ਹੈ ਕਿਸਾਨ ਅੰਦੋਲਨ ਵੇਲੇ ਆਪਾਂ ਸਾਬਤ ਕੀਤਾ ਹੈ ਹੁਣ ਵੀ ਇਹਨੂੰ ਸਾਬਤ ਕਰੋ ਸੋ ਤਿੰਨ ਤਰੀਕੇ ਇੱਕ ਕਾਲਿਆਂ ਤੋਂ ਚਿੱਟਿਆਂ ਨੇ ਜਵਾਨੀ ਮਾਰਦੀ ਕਾਲਿਆਂ ਨੇ ਤੁਹਾਡੇ ਜਵਾਕ ਮਾਰਦੇ ਆਓ ਉੱਠ ਕੇ 3 ਦਸੰਬਰ ਨੂੰ ਆਪਾਂ ਆ ਚਿੱਟੇ ਕਾਲੇਆਂ ਯਹਰਾਂ ਕੈਮੀਕਲ ਬੰਦ ਕਰ